ਇੱਥੇ ਘੱਟ ਘੱਟ ਜੀ 10-10 ਫੁੱਟ ਤੋਂ ਉੱਤੇ ਪਾਣੀ ਹੋਊਗਾ ਜੀ। ਇਹ ਪਿੰਡ ਹੈਗਾ ਬੱਗੂ ਵਾਲਾ ਰਕਬਾ ਬਸਤੀ ਰਤੋਕਿਆਂ ਦੀ।
ਜੀ। ਕਿੰਨੇ ਕੁ ਪਿੰਡਾਂ ਨੂੰ ਜਿਹੜਾ ਹੈ ਪਾਣੀ ਦਾ ਨੁਕਸਾਨ?
ਇਹ ਪਿੰਡ 12 10 12 ਪਿੰਡ ਬਣ ਜਾਂਦੇ ਆ ਜੀ ਇੱਥੇ। ਵੀ ਧੀਰਾ ਘਰ ਵਾਲਾ ਇੱਕ ਹੋ ਗਿਆ, ਨਿਹਾਲਾ ਲਵੇਰਾ ਹੋ ਗਿਆ, ਟੱਲੀ ਗ੍ਰਾਮ ਹੋ ਗਈ ਤੇ ਮਤਲਬ ਬਡਾਲਾ ਹੋ ਗਿਆ ਔਰ ਤੇ ਕਾਮਲ ਵਾਲਾ ਹੋ ਗਿਆ, ਮੁੱਠਿਆਂ ਵਾਲਾ ਹੋ ਗਿਆ ਤੇ ਮਤਲਬ ਬੱਗੇ ਵਾਲਾ ਹੋ ਗਿਆ। ਇਹਨਾਂ ਸਾਰੇ ਪਿੰਡਾਂ ਦਾ ਜੀ ਇੱਥੇ ਨੁਕਸਾਨ ਹੋਇਆ ਜੀ।
ਤੇ ਘਰਾਂ ਦੇ ਵਿੱਚ ਪਾਣੀ ਵੀ ਚਲਾ ਗਿਆ ਜੀ?
ਹਾਂਜੀ, ਘਰਾਂ ਦੇ ਵਿੱਚ ਪਾਣੀ ਵੀ ਚਲੇਗਾ ਸਰ ਜੀ।
ਕੀ ਮੰਗ ਕੀ ਕਰਦੇ ਹੈਗੇ?
ਮੰਗ ਇੱਕ ਤੇ ਕਰਦੇ ਆ ਵੀ ਕਿ ਸਾਡੇ ਏਰੀਏ ਨੂੰ ਰੇਤਾ ਦੀ ਖੁੱਲ੍ਹ ਹੋਣੀ ਚਾਹੀਦੀ ਜੀ। ਸਾਡਾ ਇੱਕ ਤਾਂ ਫਸਲ ਮਰ ਜਾਂਦਾ, ਇੱਕ ਸਾਨੂੰ ਰੇਤਾ ਵੀ ਮੁੱਲ ਲੈਣੀ ਪੈਂਦੀ। ਜੇ ਅਸੀਂ ਰੇਤਾ ਚੁੱਕਦੇ ਆ ਤੇ ਸਾਨੂੰ ਰੇਤਾ ਦਾ ਪੈਸਾ ਹੁਣ ਪਰਚਾ ਕਰ ਦਿੰਦੇ ਆ। ਇੱਕ ਸਾਡੀ ਫਸਲ ਮਰ ਜਾਂਦੀ ਹੈ, ਇੱਕ ਸਾਡੀ ਜ਼ਮੀਨ 'ਚ ਰੇਤਾ ਪੈ ਜਾਂਦੀ ਆ, ਮਿੱਟੀ ਪੈ ਜਾਂਦੀ ਆ, ਹੁਣ ਪੱਧਰ ਕਰਨੀ ਪੈਂਦੀ ਹੈ, ਇੱਕ ਸਾਨੂੰ ਰੇਤਾ ਵੀ ਮੁੱਲ ਚੁੱਕਣੀ ਪੈਂਦੀ ਹੈ।
ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਆ, ਜੇ ਕੋਈ ਪਾਣੀ ਆਂਦਾ ਤਾਂ ਕੀ ਲੱਗਦਾ ਕਿ ਪ੍ਰਬੰਧ ਕੋਈ ਹੈਗੇ ਨੇ ਜਾਂ?
ਨਾ ਜੀ ਨਾ, ਕੋਈ ਸਰਕਾਰ ਤੇ ਹਾਲੇ ਤੱਕ ਸਾਨੂੰ ਇਹ ਵੀ ਨਹੀਂ ਆਂਦੀ ਵੀ ਪਾਣੀ ਆਉਣਾ ਕਿੰਨਾ ਤੇ ਕਿੰਨਾ ਨਹੀਂ ਆਉਣਾ। ਅਸੀਂ ਸਹੀਨੇ ਵਾਲੀ ਤੋਂ ਜਾਂਦੇ ਰਹੇ, ਅਸੀਂ ਹੈੜ ਚਕਾਉਣ ਜਾਂਦੇ ਰਹੇ ਹਾਂ, ਉਹ ਅਸੀਂ ਉੱਥੇ ਜਾ ਕੇ ਹੈੜ ਚਕਾਉਂਦੇ ਰਹੇ, ਅਗਲੇ ਬੰਨੇ ਵਾਲੇ ਆ ਕੇ ਹੈੜ ਬੰਦ ਕਰ ਦਿੰਦੇ ਰਹੇ। ਅਸੀਂ ਉੱਥੇ ਜਾ ਕੇ ਸਾਡੀ ਲੜਾਈ ਹੋਣ ਦੇ ਤੱਕ ਜਾਂਦੀ ਹੈ। ਪਿਛਲੇ ਜਿਹੜੇ ਹਰੀਕਾਂ ਵਾਲੇ ਸੀ ਉਹ ਪਿੱਛੋਂ ਫੁੱਲ ਚੁੱਕੀ ਜਾਂਦੇ ਸੀ, ਫੁੱਲ ਚੁੱਕੀ ਜਾਂਦੇ, ਅਗਲੇ ਬੰਨੇ ਉਹ ਸਾਨੂੰ ਚੁੱਕਣ ਨਹੀਂ ਦਿੰਦੇ। ਕੋਈ ਉੱਥੇ ਐਮਐਲਏ ਜਿਹੜਾ ਹੈ ਕੋਈ ਉਹ ਡੱਕ ਦਿੰਦਾ ਸੀ, ਕੋਈ ਕੋਖ ਡੱਕ ਦਿੰਦਾ ਸੀ, ਸਾਡਾ ਇਹਨਾਂ ਡੋਬ ਡੋਬ ਕੇ ਸਾਨੂੰ ਇੱਥੇ ਮਾਰਿਆ।
ਕੀ ਨਾਮ ਹੈ ਸਰ ਤੁਹਾਡਾ?
ਬਰਗਟ ਸਿੰਘ ਜੀ ਮੇਰਾ।
ਕਿਹੜਾ ਪਿੰਡ ਹੈ?
ਇਹ ਰਤੋਕੇ ਬਸਤੀ।
ਜੀ ਧੀਰਾ ਘਰ ਹੈ ਜੀ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਪਾਣੀ ਬਹੁਤ ਜ਼ਿਆਦਾ ਆ ਚੁੱਕਾ ਸੀ, ਫਾਟ ਚੱਲ ਰਹੀ ਸੀ, ਬਿਲਕੁਲ ਕੰਢੇ ਦੇ ਉੱਪਰ ਬੈਠੇ ਹਾਂ ਜੀ। 2-3 ਕਿੱਲੇ ਹੀ ਵਾਟ ਆ ਤੇ ਹੁਣ ਅਸੀਂ ਮੁਸੀਬਤ ਕਰਕੇ ਘਰ ਸਾਨੂੰ ਛੱਡਣਾ ਪਿਆ ਜੀ।
ਤੇ ਪਾਣੀ ਘਰ ਦੇ ਅੰਦਰ ਵੀ ਆ ਗਿਆ?
ਹਾਂਜੀ, ਆ ਗਿਆ ਜੀ।
ਤੇ ਹੁਣ ਸਮਾਨ ਲੈ ਕੇ, ਬੱਚਿਆਂ ਨੂੰ ਲੈ ਕੇ?
ਹਾਂਜੀ, ਰਿਸ਼ਤੇਦਾਰਾਂ ਤੇ ਚੱਲੇ ਆ ਜੀ। ਸਮਾਨ ਸਿਰਫ ਕੱਪੜਾ ਲੀੜਾ ਹੀ ਲੈ ਕੇ ਚੱਲੇ ਆ, ਹੋਰ ਤੋਂ ਕੁਝ ਵੀ ਨਹੀਂ।
ਕੋਈ ਪ੍ਰਸ਼ਾਸਨ ਪਹੁੰਚਿਆ ਮਦਦ ਕਰਨ ਦੇ ਲਈ?
ਹਾਂਜੀ, ਅੱਜ ਪਹੁੰਚਿਆ ਜੀ। ਹਾਂਜੀ।
ਤੇ ਕੋਈ ਖਾਣ ਪੀਣ ਨੂੰ ਕੋਈ ਰਸਦ ਕੋਈ ਤੁਹਾਡੇ ਕੋਲ ਉੱਥੇ ਪਹੁੰਚਾਈ ਗਈ?
ਨਹੀਂ ਜੀ, ਉੱਥੇ ਨਹੀਂ ਪਹੁੰਚਾਈ ਗਿਆ। ਹੁਣ ਅੱਜ ਹੀ ਅਸੀਂ ਉਰੇ ਆਏ ਹਾਂ ਤੇ ਉਹਨਾਂ ਸਾਨੂੰ ਰਾਸ਼ਨ ਦਿੱਤਾ ਹੈ।
ਕਿੰਨੇ ਦਿਨਾਂ ਤੋਂ ਪਾਣੀ ਜਿਹੜਾ ਉੱਥੇ ਆਇਆ ਹੋਇਆ ਜੀ?
15-20 ਦਿਨ ਹੋ ਗਏ ਜੀ।
ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਇਹਨਾਂ ਪਿੰਡਾਂ ਦੇ ਹਾਲਾਤ ਫਿਲਹਾਲ ਤੇ ਜੇ ਮਾੜੇ ਹੀ ਹੈ ਜੀ, ਕਹਿ ਸਕਦੇ ਹਾਂ ਵੀ ਹੁਣ ਝੋਨੇ ਤਕਰੀਬਨ ਹੀ ਖਤਮ ਹੋ ਗਿਆ ਹੈ, ਝੋਨੇ ਦਾ ਖਰਚਾ ਵੀ ਸਾਰਾ ਹੋ ਗਿਆ ਹੈ, ਡੁੱਬ ਗਏ ਆ।
ਕਿੰਨੇ ਕੁ ਪਿੰਡਾਂ ਦੇ ਵਿੱਚ ਪਾਣੀ ਦਾ ਨੁਕਸਾਨ ਹੋਇਆ?
ਫਿਲਹਾਲ ਤਾਂ ਦੋ ਹੀ ਪਿੰਡ ਆ ਜੀ ਜ਼ਿਆਦਾ ਤਾਂ, ਟੱਲੀ ਕਲਾਂ ਤੇ ਧੀਰਾ ਤੇ ਨਿਹਾਲਾ ਲਵੇਰਾ, ਇਹਨਾਂ ਪਿੰਡਾਂ ਦਾ ਹੀ ਆ ਜ਼ਿਆਦਾ ਤਾਂ।
ਤੇ ਫਸਲਾਂ?
ਬਾਕੀ ਜਿਹੜੀਆਂ ਦੂਜਾ ਤੀਜਾ ਬੱਗੂ ਵਾਲੇ ਦਾ ਇੱਥੇ ਇੱਕ ਹੱਦ ਪੈਂਦੀ ਆ, ਉਹਦੇ ਤਕਰੀਬਨ ਜੋ ਫਾਟਾਂ ਵਾ, ਨੀਵੀਆਂ ਥਾਵਾਂ ਉਹਨਾਂ 'ਚ ਆਇਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਛੱਡਣ ਦਾ ਜੀ?
ਹਾਂਜੀ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਸ ਕਰਕੇ ਘਰ ਛੱਡਣਾ ਪਿਆ ਸਾਨੂੰ ਜੀ। ਅਸੀਂ ਦਰਿਆ ਦੇ ਲਾਗੇ ਜਮਾਂ ਹੀ 3 ਕਿੱਲੇ ਵਾਟ ਹੈ, ਦਰਿਆ ਦੇ ਲਾਗੇ ਅਸੀਂ ਬੈਠੇ ਹਾਂ ਜੀ। ਘਰ 'ਚ ਪਾਣੀ ਪੈ ਚੁੱਕਾ ਹੈ, ਫਸਲਾਂ ਡੁੱਬ ਗਈਆਂ ਨੇ ਇਸ ਕਰਕੇ।
ਤੇ ਹੁਣ ਤੁਸੀਂ ਆਪਣਾ ਘਰ ਛੱਡ ਕੇ ਜਾ ਰਹੇ ਹੋ?
ਹਾਂਜੀ।
ਤੇ ਕੀ ਸਮਾਨ ਸਿਰਫ ਆਹੀ ਕੱਪੜੇ ਹੀ ਲੈ ਕੇ ਜਾ ਰਹੇ ਹੋ?
ਹਾਂਜੀ, ਕੱਪੜੇ, ਦੂਸਰਾ ਸਮਾਨ ਕਿਵੇਂ ਚੁੱਕ ਸਕਣਾ, ਬਹੁਤ ਜ਼ਿਆਦਾ ਪਾਣੀ ਹੈ ਜੀ। ਉਹ ਵੀ ਅਸੀਂ ਬੇੜੀ ਤੇ ਲੰਘ ਕੇ ਆਏ ਹਾਂ ਜੀ, ਵੈਸੇ ਤਾਂ ਲੰਘੇ ਹੀ ਨਹੀਂ ਚਲਾ ਜਾਂਦਾ।
ਤੇ ਹੁਣ ਬੱਚਿਆਂ ਨੂੰ ਲੈ ਕਿੰਨੇ ਬੱਚਿਆਂ ਨੂੰ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ, ਇਹ ਤਿੰਨ ਬੱਚੇ ਨੇ।
ਤੇ ਤੁਸੀਂ ਇੱਥੋਂ ਛੱਡ ਕੇ ਕਿਸੇ ਰਿਸ਼ਤੇਦਾਰਾਂ ਕੋਲ?
ਹਾਂਜੀ, ਰਿਸ਼ਤੇਦਾਰਾਂ ਕੋਲ ਚੱਲੇ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਗੁਰਮੀਤ ਕੌਰ।